ਹਾਂਜੀ ਮਿੱਤਰੋ, ਠਾਠਾਂ ਮਾਰਦੇ ਸਮੁੰਦਰ ਨੂੰ ਵੇਖ ਕੇ ਤੇ ਮਨ ਦੇ ਵਿੱਚ ਇੱਕੋ ਖਿਆਲ ਆਉਂਦਾ ਵੀ ਇਹਦੀ ਡੂੰਘਾਈ ਪਤਾ ਨਹੀਂ ਕਿੰਨੀ ਹੋਣੀ ਆ। ਤੇ ਇਸ ਟਾਈਮ ਆਪਾਂ ਹੈਗੇ ਆ ਜੀ ਪ੍ਰਸ਼ਾਂਤ ਮਹਾਸਾਗਰ ਦੇ ਵਿੱਚ ਤੇ ਡੂੰਘਾਈ ਹੈ ਇਹਦੀ ਜੀ ਇਸ ਟਾਈਮ ਜਿੱਥੇ ਆਪਾਂ ਜਾਣਦੇ ਆ ਸੋਲਾਂ ਹਜ਼ਾਰ ਫੁੱਟ। ਤੇ ਆਪਾਂ ਤੁਸੀਂ ਸੋਲਾਂ ਹਜ਼ਾਰ ਫੁੱਟ ਤੋਂ ਹਿਸਾਬ ਲਾ ਲਓ ਵੀ ਜਿਹੜੇ ਆਪਾਂ ਪਿੰਡਾਂ ਦੇ ਵਿੱਚ ਆਪਾਂ ਬੋਰ ਕਰਦੇ ਆ, ਉਹ ਚਾਰ ਸੌ ਪੰਜ ਸੌ ਫੁੱਟ ਤੇ ਕਰਦੇ ਆ ਤੇ ਆਪਾਂ ਆਖਦੇ ਨੇ ਬੜਾ ਡੂੰਘਾ ਹੋ ਗਿਆ। ਤੇ ਇਸ ਟਾਈਮ ਇਹਦੀ ਡੂੰਘਾਈ ਇੱਥੇ ਸੋਲਾਂ ਹਜ਼ਾਰ ਫੁੱਟ ਆ। ਤੇ ਇਹ ਅਜੇ ਸਾਰਿਆਂ ਤੋਂ ਡੂੰਘਾ ਨਹੀਂਗਾ। ਜਿਹੜਾ ਸਭ ਤੋਂ ਡੂੰਘਾ ਏਰੀਆ ਵਾ ਨਾ, ਉਹਦਾ ਨਾਂ ਹੈ ਜੀ ਮਰੀਨਾ ਟ੍ਰੈਂਚ, ਤੇ ਉੱਥੇ ਡੂੰਘਾਈ ਹੁੰਦੀ ਆ ਲਗਭਗ ਪੈਂਤੀ ਹਜ਼ਾਰ ਪੈਂਤੀ ਹਜ਼ਾਰ ਤੋਂ ਛੱਤੀ ਹਜ਼ਾਰ ਫੁੱਟ ਉੱਥੇ ਸਮੁੰਦਰ ਦੀ ਡੂੰਘਾਈ ਹੁੰਦੀ ਆ। ਉਹ ਹੁੰਦਾ ਜੀ ਪੱਛਮੀ ਪ੍ਰਸ਼ਾਂਤ ਮਹਾਸਾਗਰ ਦੇ ਵਿੱਚ, ਤੇ ਆਪਾਂ ਇਸ ਟਾਈਮ ਆ ਪੂਰਬੀ ਮਰਸ਼- ਪ੍ਰਸ਼ਾਂਤ ਮਹਾਸਾਗਰ ਦੇ ਵਿੱਚ ਆਪਾਂ ਜਾਣਦੇ ਆ। ਤੇ ਇਸ ਟਾਈਮ ਇਹਦੀ ਡੂੰਘਾਈ ਇੱਥੇ ਸੋਲਾਂ ਹਜ਼ਾਰ ਫੁੱਟ ਆ, ਜਿੱਥੇ ਹੁਣ ਆਪਾਂ ਇਸ ਟਾਈਮ ਲੰਘਣ ਦੇ ਆ। ਤੇ ਤੁਸੀਂ ਹੁਣ ਇਹ ਜਿਹੜੀ ਜਾਣਕਾਰੀ ਆ ਨਾ, ਆਪਣੇ ਸਾਰੇ ਦੋਸਤਾਂ ਨੂੰ ਸ਼ੇਅਰ ਕਰ ਦਿਓ। ਪੰਜਾਬ ਦੇ ਵਿੱਚ ਹੁਣ ਕੋਈ ਬੰਦਾ ਰਹਿ ਨਾ ਜਾਵੇ ਜਿਹੜਾ ਆਖੇ ਵੀ ਮੈਨੂੰ ਯਾਰ ਪਤਾ ਨਹੀਂ ਵੀ ਸਮੁੰਦਰ ਡੂੰਘਾ ਕਿੰਨਾ ਹੁੰਦਾ ਵਾ। ਹੁਣ ਸਾਰਿਆਂ ਨੂੰ ਪਤਾ ਲੱਗਣਾ ਚਾਹੀਦਾ ਵਾ ਵੀ ਸਮੁੰਦਰ ਕਿੰਨਾ ਡੂੰਘਾ ਹੁੰਦਾ।